पंजाब के CM भगवंत मान की मंगलवार को अचानक से तबीयत बिगड़ गई। इसके बाद उन्हें इलाज के लिए दिल्ली के अपोलो अस्पताल में भर्ती करवाया गया। वो चंडीगढ़ एयरपोर्ट पर विमान से उतरे थे, तभी उनकी तबीयत बिगड़ गई थी।
ਹਾਂਜੀ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਉਤਰਿਆ ਸੀਗਾ ਜਹਾਜ਼ ਚੋਂ ਤੇ ਸਿਹਤ ਵਿਗੜ ਗਈ ਤੇ ਇਲਾਜ ਕਿੱਥੇ ਕਰਵਾਇਆ ਜਾ ਰਿਹਾ ਆ? ਦਿੱਲੀ। ਦਿੱਲੀਓਂ ਹੀ ਆਇਆ ਸੀਗਾ ਇਹ। ਮਤਲਬ ਜਿਹੜਾ ਇਹ ਦਾਅਵੇ ਕਰਦੇ ਨੇ ਵੀ ਪੰਜਾਬ ਦਾ ਹੈਲਥ ਸਿਸਟਮ, ਮੁਹੱਲਾ ਕਲੀਨਿਕ, ਚਲ ਮੁਹੱਲਾ ਕਲੀਨਿਕ ਤਾਂ ਛੱਡੋ ਯਾਰ, ਚੰਡੀਗੜ੍ਹ ਕੋਈ ਦਿੱਲੀ ਨਾਲੋਂ ਘੱਟ ਆ ਵੀ ਜਿੱਥੇ ਇਲਾਜ ਨਹੀਂ ਹੋ ਸਕਦਾ? ਨਾਲੇ ਐਡਾ ਕਿਹੜਾ ਇਹਦਾ ਲਿਵਰ ਫੇਲ ਹੋ ਚੱਲਿਆ ਸੀ, ਇਹਨੂੰ ਬ੍ਰੇਨ ਟਿਊਮਰ ਸੀਗਾ ਵੀ ਜਿਹੜਾ ਵੀ ਚੰਡੀਗੜ੍ਹ ਦੇ ਵਿੱਚ ਉਹਦਾ ਹੱਲ ਨਹੀਂ ਸੀਗਾ?
पार्टी सूत्रों से मिली जानकारी के मुताबिक चंडीगढ़ एयरपोर्ट पर उतरते ही भगवंत ने अपना संतुलन खो दिया था।
ਸੰਤੁਲਨ ਖੋਣਾ ਹੀ ਸੀਗਾ, ਇੱਕ ਤਾਂ ਰਾਤ ਦੀ ਡੱਫੀ ਹੋਈ, ਉੱਤੋਂ ਜਹਾਜ਼ ਦੇ ਵਿੱਚ ਲਵਲੀ ਲਵਲੀ ਤੇ ਮੈਂ ਕੀ ਕਹਾਂ, ਇਹਨੇ ਦੋ ਪਟਿਆਲਾ ਪੈਗ ਹੋਰ ਮਾਰੇ ਹੋਣੇ ਨੇ ਘੰਟੇ ਕੁ ਦੀ ਫਲਾਈਟ ਦੇ ਵਿੱਚ।
इसके बाद मौके पर मौजूद सिक्योरिटी स्टाफ ने उन्हें संभाला और कुछ देर के लिए वहां मौजूद कुर्सी पर बिठाया। इसके बाद उन्हें पहले CM आवास चंडीगढ़ लाया गया। वहां उन्हें ड्रिप लगाई गई।
ਡ੍ਰਿਪ ਨਹੀਂ ਲਾਈ ਗਈ, ਡ੍ਰਿਪ ਤਾਂ ਚੱਲ ਲਾਈ ਹੋਊਗੀ ਜੇ ਡਾਕਟਰ ਹੈਗੇ ਨੇ ਆਲੇ ਦੁਆਲੇ, ਤੇ ਨਾਲ ਇਹਨੇ ਦੋ ਪੈਗ ਹੋਰ ਝੁਲਸੇ ਹੋਣੇ ਨੇ।
इसके बाद CM मान को दिल्ली के अपोलो अस्पताल ले जाया गया।
ਆ ਸੁਣ ਲਓ, ਦਿੱਲੀ ਅਪੋਲੋ ਹਸਪੀਟਲ।
के मुताबिक अब उनकी हालत में सुधार है। भगवंत मान 13 सितंबर को उस वक्त दिल्ली गए थे, जब दिल्ली एक्साइज पॉलिसी मामले में पार्टी के सुप्रीमो अरविंद केजरीवाल को सुप्रीम कोर्ट से जमानत मिली थी। इसके बाद से ही वो दिल्ली में ही रुके हुए थे।
ਦੁਰ ਫਿਟੇ ਮੂੰਹ, 13 ਤਰੀਕ ਦਾ ਗਿਆ, 13 ਸਤੰਬਰ ਦਾ, ਤੇ ਵਾਪਸ ਮੰਗਲਵਾਰ ਆਇਆ, ਯਾਨੀ 17 ਸਤੰਬਰ ਨੂੰ। ਯਾਨੀ 4 ਦਿਨ ਇਹ ਉੱਥੇ, ਦਿਨੇ ਤਾਂ ਕੇਜਰੀਵਾਲ ਦੀਆਂ ਲੱਤਾਂ ਘੁੱਟਦਾ ਸੀਗਾ, ਜੇਲ੍ਹ ਦੇ ਵਿੱਚ ਬਹੁਤ ਔਖਾ ਰਿਹਾ ਕੇਜਰੀਵਾਲ, ਮਾਲਿਸ਼ ਕਰਦਾ ਹੋਊ ਉਹਦੀ, ਰਾਤ ਨੂੰ ਇਹ ਦਾਰੂ ਝੁਲਸਦਾ ਸੀਗਾ ਤੇ ਪੰਜਾਬ ਗਿਆ ਢੱਠੇ ਖੂਹ ਦੇ ਵਿੱਚ। ਯਾਰ, ਜਿਹੜਾ ਬੰਦਾ ਚਾਰ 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 ਦਿਨ ਦਿੱਲੀ ਬੈਠਾ ਰਹਿੰਦਾ ਬਿਨਾਂ ਕਿਸੇ ਕੰਮ ਤੋਂ, ਤੇ ਉਹ ਪੰਜਾਬ ਦਾ ਕਦੋਂ ਭਲਾ ਕਰੂਗਾ ਜਾਂ ਕਦੋਂ ਸੋਚੂਗਾ? ਆਹ ਹਾਲਾਤ ਨੇ ਇਹਨਾਂ ਦੇ ਝਾੜੂ ਵਾਲਿਆਂ ਦੇ।